ਸਾਂਝੇ ਘਰ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਆਉਂਦੇ ਨੇ। ਇੱਕ ਆਉਂਦੇ ਨੇ ਕਿ ਜਿਹੜੇ ਇਹਦੇ ਬਾਰੇ ਜਾਣਨਾ ਚਾਹੁੰਦੇ ਨੇ, ਸਾਡੇ ਬਾਰੇ ਜਾਣਨਾ ਚਾਹੁੰਦੇ ਨੇ ਵੀ ਇਹ ਘਟਨਾ ਵਾਪਰੀ ਕਿਵੇਂ।
ਹਾਂ।
ਇੱਕ ਵਿਚਾਰੇ ਆਉਂਦੀ ਸਾਰ ਸਾਨੂੰ ਸੁਜੈਸਟ ਵੀ ਦੇਣ ਲੱਗ ਜਾਂਦੇ ਨੇ। ਫਿਰ ਜਦੋਂ ਸੁਜੈਸ਼ਨ ਇਹੋ ਜਿਹੇ ਦੇ ਦਿੰਦੇ ਨੇ ਜਿਹੜੇ 4-5 ਕਰੋੜ ਦੇ ਹੁੰਦੇ ਨੇ, ਫਿਰ ਅਸੀਂ ਉਹਨੂੰ ਨਹੀਂ ਵੀ ਪੁੱਛਦੇ ਵੀ ਇਹਦੀ ਵੀ ਸਲਾਹ ਦੇ ਦੇ ਵੀ ਇਹ ਕਿੱਥੋਂ ਆਊਗਾ। ਵੀ ਸਾਡਾ ਕੈਮਰਾਮੈਨ, ਸਾਡਾ ਮੀਡੀਆ ਮੈਨ ਜਸ਼ਨ ਨੂੰ ਪੁੱਛਿਆ ਵੀ ਇਹ ਮੁੰਡਾ ਲੱਗਦਾ ਵੀ ਵਿਆਹ ਇਹਦਾ ਕਰਦੀ ਹੋ ਗਿਆ?
ਹਾਂ। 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 ਹਾਂ।
ਕਹਿੰਦਾ ਵਿਆਹ ਦੀ ਤਾਂ ਉਮਰ ਹੋ ਗਈ ਆ ਹੁਣ।
ਹਾਂ।
ਅਸੀਂ ਪੁੱਛਿਆ ਵੀ ਤੇਰੇ ਹਿਸਾਬ ਨਾਲ ਵੀ ਇਹ ਵੀ ਇਹਦੀ ਉਮਰ ਕਿੰਨੀ ਕੁ ਹੋਊ? ਉਹਨੇ ਕਹਿੰਦਾ ਅਰਾਊਂਡ 30 ਤਾਂ ਹੋਊਗੀ, ਹਨਾ।
ਹਾਂ। ਹਾਂ।
ਅਗਲਾ ਕਲੂ ਸੁਣੋ।
ਹਾਂ।
ਉਹਨੇ ਫਿਰ ਕਲੂ ਦਿੱਤਾ ਵੀ ਸਮਝ ਜਾ ਕਾਕਾ, ਤੂੰ ਬਹੁਤ ਆਊਟ ਆਫ ਟਰੈਕ ਆ। ਤੇ ਉਹਨੂੰ ਇਹ ਗੱਲ ਕਹੀ ਵੀ ਮੰਨ ਲਓ ਇਹਦਾ ਵਿਆਹ ਹੋ ਗਿਆ ਹੋਵੇ, ਇਹਦੇ ਜਵਾਕ ਹੋ ਗਏ ਹੋਣ, ਵੀ ਕਿੰਨੇ ਕੁ ਸਾਲਾਂ ਦੇ ਹੋਣ?
ਹਾਂ। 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 ਹਾਂ।
ਉਹ ਆਪਣੇ ਮਾਮੇ ਨਾਲ ਕੰਪੇਅਰ ਕਰਨ ਲੱਗ ਗਿਆ ਵੀ ਮੇਰਾ ਮਾਮਾ ਇੰਨੇ ਕੁ ਦਾ, ਉਹ ਇਹਦੇ 4-5 ਕੁ ਸਾਲ ਦੇ ਜਵਾਕ ਨੇ।
ਹਾਂ। ਹਾਂ।
ਫਿਰ ਜਦੋਂ ਅਸੀਂ, ਤੁਸੀਂ ਵੀ ਗੈਸ ਕਰਿਓ ਸਾਡੀ ਗੱਲ ਸੁਣਨ ਤੋਂ ਪਹਿਲਾਂ ਰੋਕ ਕੇ, ਇਹ ਜਗ੍ਹਾ ਨਹੀਂ, ਇਹ ਘਟਨਾ ਵਾਪਰ ਗਈ।
ਹਾਂ। ਹੂੰ।
ਹੁਣ ਤੁਸੀਂ ਵੇਖ ਕੇ ਦੇਖੋ ਵੀ ਆਪਣਾ ਜਿਹੜਾ ਮਿੱਤਰਚਾਰਾ, ਉਹ ਸਾਰੇ ਜਦੋਂ ਕਈ ਵਾਰ ਗੱਲ ਕਰਨਗੇ, ਭਾਜੀ ਇੱਕ ਗੱਲੋਂ ਤਾਂ ਬੇਫਿਕਰ ਹੋ ਗਏ ਬਈ ਠੀਕ ਆ, ਅਸੀਂ ਤੁਹਾਡੇ ਵਾਂਗੂ ਹੌਸਲਾ ਕੱਢ ਕੇ ਆ ਤਾਂ ਨਹੀਂ ਸਕਦੇ, ਪਰ ਇੱਕ ਗੱਲ ਦਾ ਪਤਾ ਵੀ ਜੇ ਕਿਤੇ ਕੰਮ ਅੜ ਗਿਆ, ਹੁਣ ਸਾਂਝਾ ਘਰ ਹੈਗਾ।
ਹੂੰ। ਹਾਂ। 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 ਹਾਂ।
ਇਹ ਕਿੱਡਾ ਵੱਡਾ ਆਸਰਾ ਹਨਾ।
ਹਾਂ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਕੋਲ ਨਾ ਜਦੋਂ ਕੋਈ ਸਾਡੇ ਸ਼ਹਿਰ ਕੈਲਗਰੀ ਤੋਂ ਆ ਜਾਵੇ ਜਾਂ ਏਡਰੀ ਤੋਂ ਆ ਜਾਵੇ ਲਾਗੇ, ਉਹ ਕਹਿੰਦੇ ਨੇ ਜੀ ਉਹ ਕੈਲਗਰੀ ਤੋਂ ਆਏ ਕਿ ਸਾਡੇ ਪਿੰਡ ਤੋਂ, ਕਿਉਂਕਿ 25 ਸਾਲ ਜ਼ਿੰਦਗੀ ਦੇ ਕੈਲਗਰੀ ਗੁਜ਼ਾਰੇ, ਤੇ ਉਹ ਜਿਹੜੇ 25 ਸਾਲ ਕਈ ਗੂੜੀਆਂ ਸਾਂਝਾਂ ਵੀ ਪਵਾ ਦਿੰਦੇ ਨੇ।
ਸਾਡੇ ਪਿੰਡ ਤੋਂ, ਹਾਂ।
ਭਾਜੀ ਹੁਣ ਮੈਨੂੰ ਪਹਿਲੀ ਵਾਰ ਮਿਲੇ ਨੇ, ਭਾਜੀ ਏਡਰੀ ਤੋਂ ਆਏ ਹੋ?
ਹਾਂਜੀ ਹਾਂਜੀ, ਕੈਲਗਰੀ।
ਭਾਜੀ ਹੁਣੀ ਬਰੈਂਪਟਨ ਤੋਂ ਆਏ ਨੇ, ਹਨਾ।
ਹਾਂਜੀ।
ਤੇ ਹਰ ਰੋਜ਼ ਦਾ ਇਹ ਜਿਹੜਾ ਮਿਲਣਾ ਗਿਲਣਾ ਸਾਨੂੰ ਖੁਸ਼ੀਆਂ ਨਾਲ ਭਰਦਾ ਰਹਿੰਦਾ। ਵਿਕਰਮ ਮੇਰਾ ਛੋਟਾ ਭਰਾ ਹੈ, ਸਾਡੀ 2008 ਤੋਂ ਪੁਰਾਣੀ ਸਾਂਝ ਹੈ। ਤੇ ਪਹਿਲਾਂ ਤਾਂ ਹਾਸੇ ਵਾਲੀ ਗੱਲ ਕਰ ਲਈਏ, ਜਦੋਂ ਵਿਕਰਮ ਆਇਆ, ਹਾਂ
ਹਾਸੇ ਵਾਲੀ ਮੈਂ ਦੱਸਦੀ ਹਾਂ, ਨਹੀਂ ਵਿਕਰਮ ਮੇਰੇ ਨਾਲ ਸੀ, ਅਸੀਂ ਸਾਂਝਾ ਘਰ ਮੈਂ ਦਿਖਾਉਂਦੀ ਵੀ ਸੀ ਇਹਨੂੰ, ਤੇ ਇਹਨੂੰ ਇੰਨੇ ਜਾਣਿਆਂ ਨੇ ਕੰਪਲੀਮੈਂਟ ਦਿੱਤੇ ਵੀ ਮੁੰਡੇ ਦੀ ਪਰਸਨੈਲਿਟੀ ਸੱਚੀ ਬਹੁਤ ਹੀ ਕੰਪਲੀਮੈਂਟ ਦਿੱਤੇ ਆ।
ਹਾਂ, ਵਿੱਕੀ ਦੀਪਕ ਤੋਂ ਕਹਿ ਕੇ thank you thank you,
ਹੈ ਹੀ ਬਹੁਤ, no doubt.
ਹਾਂ,
ਭੈਣ ਹੈ ਹੀ ਬਹੁਤ ਹੈ ਵੀਰੇ ਦੀ
ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ।
ਪਰਸਨੈਲਿਟੀ ਨਾ, ਗੋਡ ਗਿਫਟ ਹੈ।
ਜਿਉਂਦਾ ਰਵੇ ਪਰਮਾਤਮਾ, ਤੈਨੂੰ ਨਜ਼ਰਾਂ ਤੋਂ ਬਚਾ ਕੇ ਰੱਖੇ।
ਨਹੀਂ, ਹੁਣੇ ਹੁਣੇ ਦੱਸ ਦਿੰਦੇ ਆ ਵੀ ਸਾਡਾ ਕੈਮਰਾਮੈਨ, ਸਾਡਾ ਮੀਡੀਆ ਮੈਨ ਜਸ਼ਨ ਨੂੰ ਪੁੱਛਿਆ ਵੀ ਇਹ ਮੁੰਡਾ ਲੱਗਦਾ ਵੀ ਵਿਆਹ ਇਹਦਾ ਕਰਦੀ ਹੋ ਗਿਆ?
ਹਾਂ। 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 ਹਾਂ।
ਕਹਿੰਦਾ ਵਿਆਹ ਦੀ ਤਾਂ ਉਮਰ ਹੋ ਗਈ ਆ ਹੁਣ।
ਹਾਂ।
ਅਸੀਂ ਪੁੱਛਿਆ ਵੀ ਤੇਰੇ ਹਿਸਾਬ ਨਾਲ ਵੀ ਇਹ ਨਹੀਂ ਨਹੀਂ ਵੀ ਇਹਦੀ ਉਮਰ ਕਿੰਨੀ ਕੁ ਹੋਊ?
ਇਹਦੇ ਜਵਾਕ ਜੇ ਹੋਣ। ਹਾਂ।
ਉਹਨੇ ਕਹਿੰਦਾ ਅਰਾਊਂਡ 30 ਤਾਂ ਹੋਊਗੀ, ਹਨਾ।
ਹਾਂ। ਹਾਂ।
ਅਸੀਂ ਇਹ ਫਿਰ
ਇਹ ਢਿੱਡ ਹੋਰ ਖਿੱਚੀ ਜਾਂਦਾ, ਕੋਈ ਨਹੀਂ, ਛੱਡ ਲੈ।
ਨਹੀਂ, ਇਹ ਹੈ ਹੀ ਐਵੇਂ ਆ ਭੈਣ।
ਨਹੀਂ ਨਹੀਂ, ਅਗਲਾ ਕਲੂ ਸੁਣੋ।
ਹਾਂ।
ਉਹਨੇ ਫਿਰ ਕਲੂ ਦਿੱਤਾ ਵੀ ਸਮਝ ਜਾ ਕਾਕਾ, ਤੂੰ ਬਹੁਤ ਆਊਟ ਆਫ ਟਰੈਕ ਆ। ਤੇ ਉਹਨੂੰ ਇਹ ਗੱਲ ਕਹੀ ਵੀ ਮੰਨ ਲਓ ਇਹਦਾ ਵਿਆਹ ਹੋ ਗਿਆ ਹੋਵੇ, ਇਹਦੇ ਜਵਾਕ ਹੋ ਗਏ ਹੋਣ, ਵੀ ਕਿੰਨੇ ਕੁ ਸਾਲਾਂ ਦੇ ਹੋਣ?
ਹਾਂ। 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 ਹਾਂ।
ਉਹ ਆਪਣੇ ਮਾਮੇ ਨਾਲ ਕੰਪੇਅਰ ਕਰਨ ਲੱਗ ਗਿਆ ਵੀ ਮੇਰਾ ਮਾਮਾ ਇੰਨੇ ਕੁ ਦਾ, ਉਹ ਇਹਦੇ 4-5 ਕੁ ਸਾਲ ਦੇ ਜਵਾਕ ਨੇ।
ਹਾਂ। ਹਾਂ।
ਫਿਰ ਜਦੋਂ ਅਸੀਂ, ਤੁਸੀਂ ਵੀ ਗੈਸ ਕਰਿਓ ਸਾਡੀ ਗੱਲ ਸੁਣਨ ਤੋਂ ਪਹਿਲਾਂ ਰੋਕ ਕੇ, ਵੀ ਵਿਕਰਮ ਦੇ ਦੋ ਬੱਚੇ ਨੇ ਜੀ, ਦੋ ਬੇਟੇ ਨੇ, ਤੇ ਉਹਨਾਂ ਦੀ ਉਮਰ
ਹਾਂ। ਹਾਂ।
ਵੱਡਾ ਮੁੰਡਾ ਮੇਰਾ ਜੀ ਉਹ 19 ਸਾਲ ਦਾ ਹੈ ਤੇ ਛੋਟਾ ਬੇਟਾ ਮੇਰਾ 17 ਸਾਲ ਦਾ ਜੀ।
ਇਹਦਾ ਬਾਪੂ ਵੀ 19 ਦਾ ਲੱਗਦਾ ਤੇ ਮੁੰਡਾ ਵੀ 19 ਦਾ ਹੀ
ਹਾਂ, ਦੇਖੋ ਹੈਂ।
ਮੁੰਡਾ ਵੀ
ਆ।
ਉਹ ਮੈਂ ਇੱਕ ਹਾਸੇ ਵਾਲੀ ਗੱਲ ਦੱਸਾਂ ਭਾਜੀ, ਉਹ ਮੇਰੇ ਨਾਲ ਜਿਮ ਜਾਂਦੇ ਨੇ
19 ਦਾ ਸਹੀ।
ਹਾਂ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕੁੜੀ ਆਵੇ ਉਹ, ਤੁਸੀਂ ਇਹ ਨਹੀਂ ਕਹਿਣਾ ਵੀ ਇਹ ਸਾਡਾ ਬਾਪੂ ਆ, ਤੁਸੀਂ ਇਹ ਕਹਿਣਾ ਸਾਡਾ ਵੱਡਾ ਭਾਈ ਆ।
ਹਾਂ ਹਾਂ ਹਾਂ, ਨਾ ਲੱਗਦਾ ਹੀ ਆ, ਲੱਗਦਾ ਆ ਵੱਡਾ
ਨਹੀਂ ਨਹੀਂ ਵਿਕਰਮ,
ਮੁੰਡੇ ਵੀ ਤਾਂ ਫਿਰ ਜਦੋਂ ਕਹਿੰਦੇ ਹੁੰਦੇ ਮਾਂ ਪਰ ਧੀ, ਪਿਤਾ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ, ਮੁੰਡੇ ਵੀ ਤਾਂ 10-10 ਸਾਲ ਦੇ ਹੀ ਲੱਗਦੇ ਹੋਣਗੇ
ਬਹੁਤ। ਹਾਂ
ਹਾਂ
ਲੱਗਦੇ।
ਹਾਂ, ਲੱਗਦਾ।
ਭਾਜੀ ਤੁਸੀਂ ਤਾਂ ਪਹਿਲੀ ਵਾਰ ਮਿਲੇ ਹੋ।
ਹਾਂ
ਹਾਂਜੀ ਹਾਂਜੀ,
ਵਿਕਰਮ ਨਾਲ 2008 ਦੀ ਸਾਂਝ ਆ, ਇਹ ਮੇਰੇ ਲਈ ਇੱਕ ਛੋਟੇ ਭਰਾ ਵਾਂਗੂ ਆ ਤੇ ਲੰਬਾ ਸਾਡਾ ਰਿਸ਼ਤਾ ਚੱਲਿਆ ਤੇ ਪਿੱਛੇ ਜਿਹੜੇ ਬੱਚਿਆਂ ਦੀ ਦੇਖ ਰੇਖ ਬੇਫਿਕਰੀ ਆ,
ਠੀਕ ਹੈ ਜੀ। ਨਹੀਂ ਨਹੀਂ, ਹਾਂ,
ਹਾਂ,
ਉਹ ਇਹਨਾਂ ਵਰਗੇ ਭਰਾਵਾਂ ਦੇ ਸਿਰ ਤੇ ਹੀ ਅਸੀਂ ਇੱਥੇ ਟਾਈਮ ਕੱਟਿਆ, ਜਿਨ੍ਹਾਂ ਨੇ ਔਖਾ ਸੌਖਾ ਟਾਈਮ ਉੱਥੇ ਕਢਾਇਆ ਸਾਡਾ, ਹਨਾ।
ਉਹ ਬਿਲਕੁਲ ਬਿਲਕੁਲ,
ਕਾਫੀ ਵਾਰ ਸਾਨੂੰ ਵਿਕਰਮ ਆਪਣੇ ਭੈਣ ਭਾਈ ਪੁੱਛਦੇ ਆ ਵੀ ਤੁਹਾਡੇ ਬੱਚੇ ਉੱਥੇ ਆ, ਤੁਸੀਂ ਉਰੇ ਕਿਵੇਂ ਰਹਿੰਦੇ ਹੋ? ਹੁਣ ਸਾਡੇ ਬੱਚਿਆਂ ਦਾ ਹਾਲ ਤੁਸੀਂ ਦੱਸ ਦਿਓ।
ਹਾਂ ਤੁਸੀਂ ਦੱਸ ਦਿਓ।
ਹਾਂ ਹਾਂ,
ਹਾਂਜੀ, ਵੇਖੋ ਜੀ, ਜ਼ਿੰਦਗੀ ਦੀ ਜਿਹੜੀ ਸੇਧ ਲਈ ਆ, ਇਹ ਮੈਂ ਆਪਣੇ ਭਰਾ ਤੋਂ ਲਈ ਆ।
ਵੈਰੀ ਗੁੱਡ, ਵੈਰੀ,
2008 ਤੋਂ ਸਾਡੀ ਮੁਲਾਕਾਤ ਹੋਈ।
ਠੀਕ ਹੈ ਜੀ।
ਇੱਕ ਮਤਲਬ ਅੱਲੜ ਜਿਹਾ ਨੌਜਵਾਨ ਜਿਹਦੇ ਮਤਲਬ ਮੂੰਹ ਤੇ ਦਾੜੀ ਮੁੱਛ ਵੀ ਨਹੀਂ ਸੀ, ਹੈਨਾ,
ਹਾਂ
ਜਿਹੜਾ ਅੱਜ ਵੀ ਅੱਲੜੇ ਲੱਗਦਾ।
ਤੇ ਜਿਹੜਾ ਅੱਜ ਵੀ ਅੱਲੜ ਹੀ ਲੱਗਦਾ।
ਸਹੀ ਗੱਲ ਹੈ।
ਤੇ ਭੈਣ ਨਾਲ ਤੇ ਭਾਜੀ ਨਾਲ ਗੱਲਬਾਤ ਹੋਈ ਮੇਰੀ 2008 ਚ, ਤੇ ਭਾਜੀ ਕੋਲ ਮੈਂ ਮਤਲਬ ਜੌਬ ਦੇ ਸਿਲਸਿਲੇ 'ਚ ਗਿਆ ਸੀ।
ਠੀਕ ਹੈ ਜੀ, ਠੀਕ ਹੈ,
ਭਾਜੀ ਦੀਆਂ ਟਰੱਕਿੰਗ ਕੰਪਨੀ ਸੀਗੀ ਤੇ ਮੈਂ ਐਜ਼ ਅ ਟਰੱਕ ਡਰਾਈਵਰ, ਤੁਸੀਂ ਉਹਨੂੰ ਇੰਟਰਵਿਊ ਕਹਿ ਲਓ
ਠੀਕ ਹੈ ਜੀ।
ਹਾਂ
ਜਾਂ ਜੋ ਮਰਜ਼ੀ ਕਹਿ ਲਓ,
ਬਿਲਕੁਲ ਬਿਲਕੁਲ, ਹਾਂਜੀ,
ਬਿਲਕੁਲ।
ਉਸ ਵੇਲੇ ਦੀ ਸਾਂਝ ਸ਼ੁਰੂ ਹੋਈ ਜੀ।
ਬਿਲਕੁਲ।
ਫਿਰ ਇਹ ਕੀ ਹੋਇਆ ਵੀ ਮੇਰਾ ਉੱਥੇ ਕੋਈ ਨਹੀਂ ਸੀਗਾ, ਵੀ ਡੈਡ ਹੁਣੀ ਤੇ ਮੋਮ ਹੁਣੀ ਉਹ ਇੱਥੇ ਸੀ, ਇਨ ਪੰਜਾਬ ਸੀਗੇ।
ਠੀਕ ਹੈ ਜੀ, ਠੀਕ ਹੈ ਜੀ।
ਸੋ ਇਹ ਮੇਰਾ ਭਰਾ ਵੀ ਆ, ਮੇਰਾ ਪਿਓ ਵੀ ਆ, ਇਹ ਮੇਰਾ ਵੱਡਾ ਭਰਾ ਵਾ, ਪਿਓ ਆ, ਮੇਰੀ ਮਾਂ ਵੀ ਆ, ਮੇਰੀ ਭੈਣ ਵੀ ਆ।
ਹੂੰ
ਇਹਨਾਂ ਨੇ ਮੈਨੂੰ ਜ਼ਿੰਦਗੀ ਸਿਖਾਈ ਆ।
ਬਿਲਕੁਲ,
ਜ਼ਿੰਦਗੀ ਦੇ ਜਿੰਨੇ ਦੁੱਖ ਸੁੱਖ ਨੇ, ਸਭ ਤੋਂ
ਇਹਨਾਂ ਸਾਂਝੇ ਕੀਤੇ ਨੇ।
ਹਾਂਜੀ,
ਪਹਿਲੇ ਬੰਦੇ ਜਿਹੜੇ ਸਾਂਝੇ ਕਰਨ ਵਾਲੇ ਉਹ ਇਹ ਸੀਗੇ।
ਸਹੀ ਗੱਲ,
ਬੱਚਿਆਂ ਨੂੰ ਮੈਂ ਮਤਲਬ ਤੁਸੀਂ ਕਹਿ ਲਓ ਵੀ ਜੋਤੀ ਬਹੁਤ ਛੋਟੀ ਸੀ ਉਦੋਂ ਭੈਣ, ਹੈ ਨਾ,
ਹਾਂ ਬਿਲਕੁਲ।
ਹਾਂ, ਬਹੁਤ ਛੋਟੇ ਹੈ।
ਇਹਨਾਂ ਦੇ ਕੁੱਛੜ ਸੀਗੀ, ਤੇ ਮਤਲਬ ਬੱਚਿਆਂ ਨੂੰ ਮੈਂ ਜਵਾਨ ਹੁੰਦੇ ਵੇਖਿਆ।
ਬਿਲਕੁਲ ਬਿਲਕੁਲ
ਤੇ ਭਾਜੀ ਦੀ ਜਿਹੜੀ ਯਾਤਰਾ ਕਹਿ ਲਓ ਉਸ ਟਾਈਮ ਤੋਂ ਇਸ ਟਾਈਮ ਤੱਕ, ਆਰਥਿਕ, ਮਾਨਸਿਕ ਜਿੰਨੀ ਵੀ ਯਾਤਰਾ ਉਹ ਮੈਂ ਅੱਖੀਂ ਵੇਖੀ ਹੈ।
ਹੂੰ
ਉਹ ਕਹਿੰਦੇ ਨੇ ਕਿ ਜਦੋਂ ਜਦੋਂ ਤੁਹਾਡੇ ਸਾਹਮਣੇ ਕਿਸੇ ਦੀ ਪ੍ਰੋਗਰੈਸ ਤੁਹਾਡੇ ਸਾਹਮਣੇ ਦਿਖੇ ਵੀ ਉਹ ਬੰਦਾ ਇਸ ਰਾਹ ਤੇ ਤੁਰਿਆ
ਬਿਲਕੁਲ।
ਹੂੰ,
ਹਾਂਜੀ ਹਾਂਜੀ,
ਤੇ ਉਹ ਕਿਹੜੇ ਕਿਹੜੇ ਮੁਕਾਮ ਤੇ ਪਹੁੰਚਿਆ,
ਹਾਂ
ਪਹੁੰਚਿਆ, ਬਿਲਕੁਲ ਬਿਲਕੁਲ।
ਉਹ ਸਾਡੇ ਵਾਸਤੇ ਸਭ ਤੋਂ ਵੱਡੀ ਸੇਧ ਕਹਿ ਲਓ।
ਹਾਂਜੀ
ਹਾਂ ਹਾਂ
ਜਦੋਂ ਭਾਜੀ ਨੂੰ ਅਸੀਂ ਦੇਖਦੇ ਹਾਂ, ਇਹ ਜਿਹੜਾ ਮਾਹੌਲ ਭਾਜੀ ਨੇ ਇੱਥੇ ਕ੍ਰੀਏਟ ਕੀਤਾ, ਇਹ ਭਾਜੀ ਦੀ ਸੋਚ ਮਤਲਬ ਇਹ ਨੇਪਰੇ ਚੜ੍ਹੀ ਹੈ।
ਹਾਂਜੀ, ਬਿਲਕੁਲ ਬਿਲਕੁਲ। ਬਹੁਤ ਪਿਆਰਾ ਮਾਹੌਲ। ਹਾਂਜੀ
ਸਾਨੂੰ ਪਤਾ ਵੀ ਇਸ ਰਾਹ ਤੇ ਤੁਰਨਾ ਥੋੜ੍ਹਾ ਜਿਹਾ ਔਖਾ, ਪਰ ਨਾਮੁਮਕਿਨ ਨਹੀਂ।
ਹਾਂਜੀ, ਬਿਲਕੁਲ
ਹਾਂ, ਨਹੀਂ ਨਾ।
ਹੂੰ
ਸਹੀ ਗੱਲ।
ਤੁਸੀਂ ਕੋਈ ਵੀ ਚੀਜ਼ ਅਚੀਵ ਕਰ ਸਕਦੇ ਜੇ, ਕਾਹਦੇ ਨਾਲ? ਆਪਣੀ ਐਨਰਜੀ ਨਾਲ, ਆਪਣੇ ਐਫਰਟ ਜਿੰਨੇ ਦੇ ਸਕਦੇ ਤੁਸੀਂ ਕਰੋ, ਬਾਕੀ ਸਭ ਨੇ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ।
ਹਾਂਜੀ ਹਾਂਜੀ,
ਵਿਕਰਮ, ਮੈਂ ਤੁਹਾਨੂੰ ਗੱਲ ਦੱਸਦਾ ਵੀ ਇਹ ਨਾ ਜਿਹੜੀ ਜਗ੍ਹਾ, ਇਹ ਜਗ੍ਹਾ ਨਹੀਂ, ਇਹ ਘਟਨਾ ਵਾਪਰ ਗਈ।
ਬਿਲਕੁਲ,
ਹੂੰ
ਹੁਣ ਤੁਸੀਂ ਵੇਖ ਕੇ ਦੇਖੋ ਵੀ ਆਪਣਾ ਜਿਹੜਾ ਮਿੱਤਰਚਾਰਾ,
ਹੂੰ,
ਹਾਂਜੀ,
ਉਹ ਸਾਰੇ ਜਦੋਂ ਕਈ ਵਾਰ ਗੱਲ ਕਰਨਗੇ, ਭਾਜੀ ਇੱਕ ਗੱਲੋਂ ਤਾਂ ਬੇਫਿਕਰ ਹੋ ਗਏ, ਬਈ ਠੀਕ ਆ, ਅਸੀਂ ਤੁਹਾਡੇ ਵਾਂਗੂ ਹੌਸਲਾ ਕੱਢ ਕੇ ਆ ਤਾਂ ਨਹੀਂ ਸਕਦੇ, ਪਰ ਇੱਕ ਗੱਲ ਦਾ ਪਤਾ ਵੀ ਜੇ ਕਿਤੇ ਕੰਮ ਅੜ ਗਿਆ, ਹੁਣ ਸਾਂਝਾ ਘਰ ਹੈਗਾ।
ਹਾਂ, ਹਾਂ ਹਾਂ ਹਾਂ
ਇਹ ਕਿੱਡਾ ਵੱਡਾ ਆਸਰਾ ਹਨਾ, ਕਿਉਂਕਿ ਅਸੀਂ ਉਹੀ ਲੋਕ ਜਿਹੜਾ ਜ਼ਿੰਦਗੀ ਦੇ ਦੌਰਾਨ ਇਕੱਠੇ ਰਹੇ, ਮਿਲੇ ਵਰਤੇ, ਉਹਨਾਂ ਨੇ ਬੁੜੇ ਹੋ ਕੇ ਤਾਂ ਫਿਰ ਟਿਕ ਕੇ ਬੈਠਣਾ ਹੀ ਆ, ਉਹ ਤਾਂ ਵਧੀਆ ਹੋਰ ਵੀ ਵਧੀਆ ਰਹਿਣਗੇ।
ਹਾਂ ਹਾਂ
ਸੋ ਸਾਂਝਾ ਘਰ ਦਾ ਕੋਈ ਇੱਕ ਰੂਪ ਨਹੀਂ ਹੈਗਾ। ਜੇ ਕੋਈ ਇਹ ਸੋਚੇ ਕਿ ਸਾਂਝਾ ਘਰ ਰੈਸਟੋਰੈਂਟ ਹੈ, ਹਾਂ ਜਿਹੜਾ ਇਹਨੂੰ ਰੈਸਟੋਰੈਂਟ ਸਮਝੋ ਰੈਸਟੋਰੈਂਟ ਵੀ ਹੋ ਸਕਦਾ। ਸਾਂਝੇ ਘਰ ਦੇ ਸਾਡੀ ਬੇਟੀ ਨੇ ਇੱਕ ਗੱਲ ਕਹੀ ਸੀ ਕਿ ਸਾਂਝੇ ਘਰ ਦੇ ਨਾਲ ਇੱਕ ਇਨਵਿਜ਼ੀਬਲ ਸਾਂਝਾ ਘਰ ਆ। ਉਹ ਇਨਵਿਜ਼ੀਬਲ ਸਾਂਝਾ ਘਰ ਦੇ ਮੈਂਬਰ ਇਹ ਨੇ
ਹਾਂ ਹਾਂ
ਸਹੀ
ਕਿ ਜਿਹੜੇ ਜੁੜੇ ਹੋਏ ਨੇ, ਭਵਿੱਖ 'ਚ ਅਸੀਂ ਵਾਰ-ਵਾਰ ਇਕੱਠੇ ਹੋਣਾ, ਤੇ ਹੋ ਸਕਦਾ ਵਿਕਰਮ ਵਰਗੇ ਨੂੰ ਅਸੀਂ ਬੁਲਾਉਣਾ ਹੀ ਪੈ ਜਾਵੇ, ਭਾਈ ਅਸੀਂ ਬੁੱਢੇ ਹੋ ਗਏ ਹੁਣ ਤੂੰ ਇੱਥੇ ਆ ਜਾ, ਵੀ ਹੁਣ ਆਪਾਂ ਇੱਥੇ ਇਕੱਠੇ ਰਹੀਏ, ਹਨਾ।
ਸਹੀ।
ਹਾਂ
ਨਹੀਂ, ਹੁਣ ਮੇਰੀ ਗੁੜੀਆ ਦੀ ਕਾਲ ਆਈ, ਮੈਂ ਕਿਹਾ ਪੁੱਤ ਆਪਾਂ ਕੈਲਗਰੀ ਰੁਕਣ ਲੱਗੇ ਆ।
ਹਾਂ
ਕਹਿੰਦੀ ਪਾਪਾ ਕੈਲਗਰੀ? ਮੈਂ ਕਿਹਾ ਹੁਣ ਤੈਨੂੰ ਬਾਅਦ ਚ ਫੋਟੋਆਂ 'ਚ ਦੱਸ ਦੇ।
ਤੇ ਭਾਜੀ ਤੁਸੀਂ ਵੀ ਦੱਸੋ ਸਾਡੇ ਕੈਮਰੇ ਤੇ ਕਿਵੇਂ ਕਿਵੇਂ ਆਉਣਾ ਹੋਇਆ, ਕਿਵੇਂ ਮਿਲਾਪ ਹੋਇਆ?
ਹਾਂ।
ਬੜਾ ਪਹਿਲੀ ਵਾਰ ਤੁਹਾਨੂੰ ਮਿਲ ਕੇ ਚੰਗਾ ਲੱਗ ਰਿਹਾ ਜੀ।
ਵੀਰ ਜੀ, ਗੱਲ ਏਦਾਂ ਹੁੰਦੀ ਹੈ, ਕਹਿੰਦੇ ਬੜੇ ਭਾਗਾਂ ਵਾਲੇ ਇਨਸਾਨ ਹੁੰਦੇ ਜਿਹੜੇ ਇਹੋ ਜਿਹੀਆਂ ਸ਼ਖਸੀਅਤਾਂ ਨੂੰ।
ਨਾ ਨਾ ਨਾ।
ਮੇਰੇ ਹਿਸਾਬ ਨਾਲ ਇਹ ਟਾਈਮ, ਇਹ ਦਿਨ, ਇਹ ਜਿਹੜੀ ਘੜੀ ਉਹ ਬੜੀ ਸੁਲੱਖਣੀ ਹੈ। ਮੈਨੂੰ ਮੇਰੀ ਭੈਣ ਦੇ ਦਰਸ਼ਨ ਹੋਏ ਆ ਤੇ ਫੇਸ ਟੂ ਫੇਸ ਖੜ੍ਹਿਆਂ ਬੜਾ ਅਜੀਬ ਲੱਗ ਰਿਹਾ, ਯਕੀਨ ਨਹੀਂ ਹੋ ਰਿਹਾ ਵੀ ਬਿਲਕੁਲ ਉੱਪਰੋਂ ਸਰੂ ਦੇ ਕੱਦ ਜਿਹੇ
ਹਾਂ
ਹਾਏ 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 ਹਾਏ।
ਬਾਈ ਦੀ ਹੈ ਨਾ, ਬਾਈ ਦਾ ਬਹੁਤ ਵਧੀਆ ਲੱਗ ਰਿਹਾ ਅੱਜ,
ਹਾਂ,
ਹਾਂ,
ਬਹੁਤ ਭਾਗਾਂ ਵਾਲਾ ਦਿਨ ਹੈ।
ਤੁਸੀਂ ਵੀਡੀਓ ਦੇਖਦੇ ਸਾਡੀ?
ਹਾਂਜੀ, ਵੀਡੀਓ ਦੇਖਦੇ ਸੀ। ਹਾਂਜੀ, ਬਿਲਕੁਲ ਬਿਲਕੁਲ, ਹਾਂਜੀ
ਅੱਛਾ ਅੱਛਾ ਅੱਛਾ। ਹੁਣ ਦੇਖੋ, ਜੋ ਸਾਨੂੰ ਇੱਕ ਵੱਖਰੀ ਜਿਹੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਕੈਲਗਰੀ ਤੋਂ ਜੁੜਿਆ ਨਾ।
ਕੈਲਗਰੀ, ਮੈਂ ਕਿਹਾ ਮੈਨੂੰ ਤਾਂ ਵਾਲਾ ਹੀ ਮੋਹ ਜਿਹਾ ਆਉਂਦਾ ਹੁੰਦਾ ਜਦ ਕੋਈ ਆ ਕੇ ਕਹੇ।
ਹਾਂਜੀ ਹਾਂਜੀ। ਮੇਰੇ ਕੋਲ ਰਾਤ ਨੂੰ ਥੋੜਾ ਜਿਹਾ ਜੌਬ ਤੋਂ ਨਾ 2 ਵਜੇ ਤੋਂ ਬਾਅਦ ਏਅਰਪੋਰਟ ਸਲੋ ਹੋ ਜਾਂਦਾ, ਮੇਰੇ ਕੋਲ ਟਾਈਮ ਹੁੰਦਾ ਸੀ ਹੈ ਨਾ।
ਹਾਂ ਹਾਂ।
ਤੇ ਮੇਰੇ ਕਜ਼ਨ ਰਹਿੰਦੇ ਇੱਥੇ ਮੁੰਡੀਆਂ,
ਅੱਛਾ,
ਅੱਛਾ,
ਰਘਵੀਰ ਸਿੰਘ ਉਹਨਾਂ ਦਾ ਨਾਂ ਹੈ, ਉਹ ਵੀ ਹਸਬੈਂਡ ਵਾਈਫ ਬੱਚਿਆਂ ਨੂੰ ਲੈ ਕੇ ਇੱਥੇ ਆ ਕੇ ਗਏ ਆ ਤੇ ਉਹ ਵੀ ਕਹਿੰਦੇ ਸਾਨੂੰ ਵਾਕਿਆ ਹੀ ਨਾ ਬਹੁਤ ਪਿਆਰਾ ਲੱਗਿਆ ਉਹਨਾਂ ਨੂੰ ਮਿਲ ਕੇ, ਮਤਲਬ ਉਹ ਵੀ ਤੁਹਾਨੂੰ ਫੋਲੋ ਕਰਦੇ ਨੇ।
ਠੀਕ ਆ। ਅੱਛਾ ਜੀ। ਹੂੰ।
ਕਿਆ ਬਾਤ।
ਤੇ ਅੱਜ ਬਾਬੇ ਨਾਨਕ ਦੀ ਕਿਰਪਾ ਹੋਈ ਕਿ ਤੁਹਾਡੇ ਦਰਸ਼ਨ।
ਨਹੀਂ ਮਿਲਣਾ ਹੀ ਸੀ ਜੀ,
ਹਾਂਜੀ
ਭਾਜੀ ਇੱਕ ਗੱਲ ਤੁਸੀਂ ਨੇ ਨੋਟ ਕੀਤੀ,
ਸਾਡੀ ਇੱਛਾ।
ਹਾਂਜੀ
ਮਤਲਬ ਇਹ ਐਨਰਜੀ ਦਾ ਖੇਡ ਹੁੰਦਾ ਹੈ ਨਾ ਇੱਕ, ਇਹ ਭਾਜੀ ਦੀ ਐਨਰਜੀ ਦੇਖੋ ਤੁਸੀਂ, ਹੈ ਨਾ?
ਬਹੁਤ ਸੋਹਣਾ, ਬਹੁਤ ਪਵਿੱਤਰ
ਹਾਂ, ਸਹੀ ਗੱਲ ਆ, ਸਹੀ ਗੱਲ।
ਭਾਜੀ ਹੁਣੀ ਆਏ ਨੇ, ਮਤਲਬ ਇਹ ਅਜੇ ਵੜੇ ਹੀ ਨਹੀਂ ਮੇਰੇ ਸਾਹਮਣੇ, ਇਹਨਾਂ ਨੇ ਗੱਡੀ ਲਾਈ ਹੈ, ਹਨਾ?
ਪਵਿੱਤਰ ਨਾ। ਹੂੰ ਹੂੰ।
ਤੇ ਉਹ ਜਿਹੜੀ ਐਨਰਜੀ ਤੁਹਾਨੂੰ ਅਟਰੈਕਟ ਕਰਦੀ ਹੈ ਨਾ, ਵੀ ਸਾਨੂੰ ਵੀ ਭਾਜੀ ਬਾਰੇ ਮਤਲਬ ਸਾਨੂੰ ਲੱਗਾ ਵੀ ਇਹ ਐ ਨਹੀਂ ਲੱਗ ਰਿਹਾ ਵੀ ਜਿਵੇਂ ਪਹਿਲੀ ਵਾਰ।
ਇਹ ਭਾਜੀ ਸਾਡੇ ਕੋਲ ਨਾ ਇੱਕ,
ਇਹ ਮਿਲੇ ਇੰਨੇ ਪਿਆਰ ਨਾਲ, ਜਿਵੇਂ ਕਈ ਵਾਰ ਆਪ ਨੂੰ ਲੱਗਦਾ ਹੁੰਦਾ ਵੀ ਕਿਤੇ ਇਹ ਨਾ ਕਹਿ ਦਈਏ ਵੀ ਆਪਾਂ ਪਹਿਲਾਂ ਕਿਤੇ ਮਿਲੇ ਆ, ਵੀ ਬੰਦੇ ਨੂੰ ਹਰਟ ਹੋ ਜਾਂਦਾ ਹਨਾ।
ਹਾਂ,
ਇਹ ਇੰਨੇ ਪਿਆਰ ਨਾਲ ਮਿਲੇ ਜਿਵੇਂ ਵਾਕਈ ਵੀ ਅਸੀਂ ਬਹੁਤ ਪਹਿਲਾਂ ਮਿਲੇ ਹੋਏ ਆ।
ਬਿਲਕੁਲ।
ਬਿਲਕੁਲ ਬਿਲਕੁਲ ਬਿਲਕੁਲ।
ਦੇਖੋ ਜੀ, ਇਹ ਉਹ ਮੈਂ ਇੱਕ ਗੱਲ ਚਲੋ ਇੱਥੇ ਕਰ ਹੀ ਲੈਣਾ। ਪਿਛਲੇ ਕੁਝ ਸਮੇਂ ਤੋਂ ਅਸੀਂ ਇੱਕ ਚੀਜ਼ ਦੀ talk ਹਮੇਸ਼ਾ ਕਰਦੇ ਹਾਂ ਕਿ ਸਾਂਝੇ ਘਰ ਦੇ ਵਿੱਚ ਖੁਸ਼ੀ ਕਿਉਂ ਫੀਲ ਹੁੰਦੀ ਹੈ।
ਹਾਂਜੀ
ਉਹਦਾ ਇੱਕੋ ਇੱਕ ਕਾਰਨ ਆ ਕਿ ਇੱਥੇ ਰਿਸ਼ਤੇ ਨੇ, ਇੱਥੇ ਸੰਬੰਧ ਨਹੀਂ ਹੈਗੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਸੰਬੰਧਾਂ ਦਾ ਸੰਬੰਧ ਜੋੜ ਘਟਾਓ ਨਾਲ ਹੈ, ਗਲਤ ਠੀਕ ਨਾਲ ਹੈ, ਨਫੇ ਨੁਕਸਾਨ ਨਾਲ ਹੈ।
ਹੂੰ। ਨਫੇ ਨੁਕਸਾਨ ਦਾ।
ਰਿਸ਼ਤਿਆਂ ਦਾ ਸੰਬੰਧ ਇੱਦਾਂ ਨਹੀਂ ਹੁੰਦਾ, ਉਹ ਹਾਰਟ ਤੋਂ ਆ।
ਇੱਥੇ ਜਿਹੜਾ ਬੰਦਾ ਆਉਂਦਾ ਉਹ ਵੀ ਦਿਲ ਤੋਂ ਆਉਂਦਾ ਤੇ ਅਸੀਂ ਵੀ ਦਿਲ ਤੋਂ ਹੀ ਉਹਨੂੰ ਰਿਸੀਵ ਕਰਦੇ ਹਾਂ।
ਹਾਂ
ਇਹ ਦਿਲਾਂ ਵਾਲਿਆਂ ਦੀ ਦੁਨੀਆ ਹੈ, ਹਨਾ।
ਮੈਨੂੰ ਨਾ ਤੁਹਾਨੂੰ ਵੇਖ ਕੇ ਐਵੇਂ ਲੱਗਿਆ, ਮੈਂ ਕਿਹਾ ਯਾਰ ਇਹ ਕਿ ਬਹੁਤ ਪਿਆਰੇ ਸੁਚੱਜੇ ਹਸਬੈਂਡ ਵਾਈਫ ਤਾਂ ਲੱਗ ਹੀ ਰਹੇ ਹੈ, ਵੀ ਕਿ ਟੀਚਰ ਵੀ ਲੱਗ ਰਹੇ ਮੈਨੂੰ, ਹੈ ਨਾ। ਤੇ ਇੱਕ ਜਦੋਂ ਮੈਂ ਆਪਾਂ ਕਹਿ ਲਈਏ, ਹੈ ਨਾ, ਆਪਾਂ ਯੂਨੀਵਰਸਿਟੀ 'ਚ ਮੈਂ 6-7 ਸਾਲ ਭੰਗੜਾ ਪਾਇਆ ਪਟਿਆਲਾ ਯੂਨੀਵਰਸਿਟੀ 'ਚ, ਮੈਂ ਕਿਹਾ ਇੱਕ ਚੰਗੇ ਉਸਤਾਦ ਵੀ ਲੱਗ ਰਹੇ ਹੈ, ਇੱਕ ਚੰਗੇ ਦੋਸਤ ਵੀ ਲੱਗ ਰਹੇ ਹੈ, ਵੀ ਇਹਨਾਂ 'ਚ ਸਾਰਾ ਕੁਝ ਮੈਨੂੰ ਇੱਕ ਟਾਈਮ ਤੇ ਝਲਕ ਰਿਹਾ।
ਅੱਛਾ ਜੀ। ਕਿਉਂਕਿ ਉਹ ਤੁਹਾਨੂੰ ਪਤਾ ਹੈ ਕਿ ਕੀ ਹੁੰਦਾ, ਹਨਾ।
ਹਾਂਜੀ ਹਾਂਜੀ
ਮੈਂ ਕਹਿੰਦੇ ਨੇ ਜੋ ਅਸੀਂ ਆਪ ਹੁੰਦੇ ਸੰਸਾਰ 'ਚ ਅਸੀਂ ਉਹੀ ਵੇਖਦੇ ਹਾਂ।
ਹਾਂ ਹਾਂ, ਉਹੀ ਦਿਸਦਾ ਆ। ਹਾਂ
ਹਾਂਜੀ ਹਾਂਜੀ
ਤੇ ਕੁਦਰਤੀ ਅਸੀਂ ਸਾਂਝੇ ਘਰ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਂਝੇ ਘਰ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਆਉਂਦੇ ਨੇ। ਇੱਕ ਆਉਂਦੇ ਨੇ ਕਿ ਜਿਹੜੇ ਇਹਦੇ ਬਾਰੇ ਜਾਣਨਾ ਚਾਹੁੰਦੇ ਨੇ,
ਹਾਂ
ਬਿਲਕੁਲ।
ਸਾਡੇ ਬਾਰੇ ਜਾਣਨਾ ਚਾਹੁੰਦੇ ਨੇ ਵੀ ਇਹ ਘਟਨਾ ਵਾਪਰੀ ਕਿਵੇਂ। ਇੱਕ ਵਿਚਾਰੇ ਆਉਂਦੀ ਸਾਰ ਸਾਨੂੰ ਸੁਜੈਸਟ ਵੀ ਦੇਣ ਲੱਗ ਜਾਂਦੇ ਨੇ। ਫਿਰ ਜਦੋਂ ਸੁਜੈਸ਼ਨ ਇਹੋ ਜਿਹੇ ਦੇ ਦਿੰਦੇ ਨੇ ਜਿਹੜੇ 4-5 ਕਰੋੜ ਦੇ ਹੁੰਦੇ ਨੇ, ਫਿਰ ਅਸੀਂ ਉਹਨੂੰ ਨਹੀਂ ਵੀ ਪੁੱਛਦੇ ਵੀ ਇਹਦੀ ਵੀ ਸਲਾਹ ਦੇ ਦੇ ਵੀ ਇਹ ਕਿੱਥੋਂ ਆਊਗਾ, ਹਨਾ।
ਹਾਂਜੀ,
ਉਹ ਕਾਰਨ ਕੀ ਆ ਕਿ ਹਰ ਮਨੁੱਖ ਜਿੱਥੇ ਖੜਾ ਉਹ ਉੱਥੋਂ ਉਹੀ ਦੇਖ ਸਕਦਾ, ਹਨਾ।
ਹਾਂ, ਉਹੀ ਦੇਖ ਸਕਦਾ। ਹਾਂ
ਆਪਾਂ ਖੁਸ਼ਕਿਸਮਤ ਆ ਕਿ ਆਪਾਂ ਬਿਨਾਂ ਬਹੁਤੀਆਂ ਗੱਲਾਂ ਬਾਤਾਂ ਕਰਕੇ ਪਿਆਰ ਫੀਲ ਕਰ ਰਹੇ ਹਾਂ।
ਹਾਂ,
ਭਾਜੀ ਤੁਸੀਂ ਬਰੈਂਪਟਨ ਤੋਂ?
ਮੈਂ ਕਿਹਾ ਜੀ, ਮੈਂ ਭਾਈ ਹੁਰੀ ਤੁਹਾਡੀ ਨਾ ਵੀਡੀਓ ਮੈਨੂੰ ਕਦੇ ਸ਼ੇਅਰ ਕਰਦੇ ਰਹਿੰਦੇ।
ਹਾਂ,
ਹਾਂਜੀ
ਬਰੈਂਪਟਨ ਤੋਂ, ਹਾਂਜੀ
ਹਾਂਜੀ, ਇਹ ਕੈਲਗਰੀ ਤੋਂ।
ਹਾਂਜੀ,
ਹਾਂਜੀ,
ਤੇ ਮੈਂ ਜਦੋਂ ਵੀਡੀਓ ਦੇਖਣੀ, ਮੈਂ ਕਈ ਵਾਰ ਇਹਨਾਂ ਨੂੰ ਕਿਹਾ, ਯਾਰ ਕਦੇ ਸਬੱਬ ਬਣਿਆ
ਹਾਂ
ਹਾਂ,
ਤਾਂ ਮਿਲਾਂਗੇ ਜ਼ਰੂਰ।
ਤਾਂ ਮਿਲਾਂਗੇ।
ਕਿਆ ਬਾਤ ਹੈ।
ਇਹਨਾਂ ਨੇ ਕਹਿਣਾ, ਹਾਂ ਯਾਰ ਭਾਜੀ ਕਦੇ ਮਿਲਾਂਗੇ। ਅੱਜ ਮੈਨੂੰ ਇਹ ਲੱਗ ਰਿਹਾ ਕਿ ਇਹ ਉਹ ਮੈਨੀਫੈਸਟ ਕੀਤੀ ਹੋਈ ਚੀਜ਼। ਬਿਲਕੁਲ ਜੀ, ਬਿਲਕੁਲ।
ਹਾਂ,
ਤੇ ਅੱਜ ਸਾਡੇ ਨਾ ਉਹ ਮਤਲਬ ਹੂਬਹੂ
ਹਾਂ,
ਪ੍ਰੈਕਟੀਕਲੀ ਇਹ ਹੁੰਦੀ ਉਹਦੀ ਨਾਨਕ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ,
ਪ੍ਰੈਕਟੀਕਲੀ ਹੂਬਹੂ ਮੂਹਰੇ ਆ।
ਅਸੀਂ ਨਾ ਜਿਵੇਂ
ਉਹਦੀ ਕਿਰਪਾ ਨਾਲ ਇਹ ਘੜੀ
ਤੇ ਹਾਂਜੀ।
ਭਾਜੀ ਬਲੀਵ ਕਰੋ ਕਿ ਅਸੀਂ ਜਦੋਂ ਇਹ ਅਨਪਲੈਨਡ ਸੀ, ਬਿਨਾਂ ਸੋਚਿਆ ਪ੍ਰੋਜੈਕਟ ਸੀ ਕਿ ਜਿੱਥੇ ਗੁਰੂ ਮਹਾਰਾਜ ਲੈ ਜਾਵੇ ਚੱਲ ਜਾਂਗੇ।
ਸੁਲੱਖਣੀ ਬਣੀ। ਹਾਂਜੀ
ਹਾਂ, ਇੱਛਾ ਅੰਦਰ ਸੀ ਕਿ ਹੌਲੀ ਹੌਲੀ ਇਸ ਘਰ ਦੇ ਵਿੱਚ ਕੁਝ ਲੋਕ ਟਿਕ ਜਾਣ ਤੇ ਉਹ ਇਸ ਘਰ ਦੀ ਦੇਖ ਰੇਖ ਵੀ ਕਰਨ, ਇਹਦੀ ਜ਼ਿੰਮੇਵਾਰੀਆਂ ਵੀ ਚੱਕਣ, ਇਹਨੂੰ ਮੰਨਣ ਵੀ।
ਹਾਂਜੀ
ਤੇ ਬਲੀਵ ਕਰੋ ਇੱਕ ਮਾੜੀ ਮੋਟੇ ਸੁਨੇਹੇ ਨਾਲ ਇਸ ਵੇਲੇ ਹਾਲਾਤ ਇਹ ਬਣਦੇ ਜਾ ਰਹੇ ਨੇ ਕਿ ਸਾਂਝੇ ਘਰ ਦੇ ਵਿੱਚ ਆਉਣ ਵਾਲੇ ਸਮੇਂ 'ਚ 10 ਤੋਂ 20 ਕਮਰੇ, ਇਹ ਰੈਸਟੋਰੈਂਟ ਹਾਈ ਸਟੈਂਡਰਡ ਦਾ, ਤੇ ਉਹ ਚੀਜ਼ਾਂ ਬਣਨ ਜਾ ਰਹੀਆਂ ਨੇ।
ਆਹੋ
ਉਹਦੇ ਵਿੱਚ ਇਕੱਲਾ ਸਾਡਾ ਰੋਲ ਨਹੀਂ ਰਹਿ ਗਿਆ।
ਹੂੰ,
ਜਿਨ੍ਹਾਂ ਲੋਕਾਂ ਨੇ ਸਾਂਝੇ ਘਰ ਨੂੰ ਪਸੰਦ ਕੀਤਾ, ਸਾਂਝੇ ਘਰ ਦੀ ਸਪੋਰਟ ਕੀਤੀ, ਉਹ ਲੋਕਾਂ ਨੇ ਆਲਰੇਡੀ ਆਪਣਾ ਯੋਗਦਾਨ ਪਾਤਾ, ਇੱਜ਼ਤ ਦੇ ਕੇ, ਪਿਆਰ ਦੇ ਕੇ, ਮੁਹੱਬਤ ਦੇ ਕੇ, ਹੌਸਲਾ ਦੇ ਕੇ।
ਹਾਂਜੀ ਬਿਲਕੁਲ ਬਿਲਕੁਲ
ਹੁਣ ਉਹਨਾਂ ਚੀਜ਼ਾਂ ਦਾ ਮੁੱਲ ਰੁਪਈਆਂ 'ਚ ਨਹੀਂ ਗਿਣ ਹੋਣਾ, ਉਹ ਚੀਜ਼ਾਂ ਬਹੁਤ ਵੱਡੀਆਂ ਨੇ।
ਬਿਲਕੁਲ ਬਿਲਕੁਲ।
ਜਿਹੜੀ ਮੈਂਟਲ ਸਪੋਰਟ, ਮੋਰਲ ਸਪੋਰਟ ਮਿਲਦੀ ਆ, ਉਹ ਵੱਡੀ ਗੱਲ ਆ।
ਹਾਂਜੀ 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 ਬਹੁਤ ਵੱਡੀ ਵੱਡੀ।
ਹਾਂ, ਵਿਕਰਮ ਪਹਿਲੀ ਵਾਰ ਆਇਆ ਇੱਥੇ।
ਰੁਪਈਏ ਤਾਂ ਥੱਲੇ ਰਹਿ ਜਾਂਦੇ ਆ। ਹਾਂ।
ਹੁਣ ਆਬਵੀਅਸਲੀ ਜਿਹੜੀ ਇਹਦੇ ਅੰਦਰੋਂ ਗੱਲ ਜਾਣੀ ਹੈ, ਉਹ ਇਹਦੇ ਆਪਣੇ ਤਜਰਬੇ 'ਚੋਂ ਜਾਣੀ, ਇੱਕ ਹੁੰਦੀ ਹੈ ਸੋਚਣੀ 'ਚੋਂ, ਹਨਾ।
ਹੂੰ, ਹਾਂ
ਇਹ ਜਿੰਨੇ ਵੀ ਮਿੱਤਰਚਾਰਾ ਪਿੱਛੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਹੱਸਦੇ ਹੁੰਦੇ ਆ ਕਿ ਚਲੋ ਲਾ ਲਓ ਜ਼ੋਰ ਜਿੰਨਾ ਕੁ ਲਾਉਣਾ ਹੈ, ਆਖਰ ਤਾਂ ਫਿਰ ਸਾਂਝੇ ਘਰੇ ਆਉਣਾ।
ਹਾਂਜੀ ਹਾਂਜੀ
ਉਹ ਕਹਿੰਦੇ ਸਾਨੂੰ ਵੀ ਪਤਾ, ਪਰ ਸਾਨੂੰ ਇਸ ਗੱਲ ਦਾ ਆਸਰਾ ਵੀ ਆ
ਹਾਂਜੀ ਹਾਂਜੀ ਬਿਲਕੁਲ।
ਹਾਂ
ਹਾਂਜੀ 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 ਹਾਂਜੀ।
ਕਿ ਸਾਡੇ ਕੋਲ ਜਗ੍ਹਾ ਹੈਗੀ ਆ। ਦੇਖੋ ਇਹਦੀ ਵੀ ਖੁਸ਼ੀ ਆ ਨਾ ਗੱਲ ਦੀ।
ਹੁਣ ਤਾਂ ਨਾ ਇਹੋ ਜਿਹਾ ਮਹਿਸੂਸ ਹੋ ਰਿਹਾ ਹੈ ਅੰਦਰੋਂ ਨਾ ਵੀ ਜੇ ਆਪਾਂ ਨਵੇਂ ਸ਼ਹਿਰ ਤੋਂ ਲੁਧਿਆਣੇ ਜਾਣਾ ਹੋਵੇ ਤਾਂ ਹੋਰ ਰਸਤੇ ਵੀ ਨੇ।
ਹਾਂ
ਹਾਂ,
ਇਸ ਜਗ੍ਹਾ ਨੇ ਇਸ ਪਰਸਨੈਲਿਟੀ ਨੇ, ਭੈਣ ਭਰਾ ਨੇ ਇਹੋ ਜਿਹੀ ਮਤ ਆਪਾਂ ਸਾਡੇ ਮਨ ਚ ਹੋਊਗਾ ਵੀ ਜੇ ਆਪਾਂ ਰੁਕਣਾ ਤਾਂ ਉੱਥੇ ਹੀ ਜਾ ਕੇ ਰੁਕਣਾ।
ਹਾਂ ਬਿਲਕੁਲ।
ਸਾਡੇ ਬੱਚੇ ਵੀ ਸਾਨੂੰ ਕਹਿਣਗੇ ਵੀ ਪਾਪਾ ਅਸੀਂ ਉੱਥੇ ਹੀ ਰੁਕਣਾ ਹੈ ਨਾ।
ਹਾਂ
ਇਹ ਇੱਕ ਸਕੂਨ।
ਇਹ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਐਦਾਂ ਕਿਉਂ ਨਾ ਨਿਕਲ ਚੱਲੀਏ।
ਹਾਂ
ਹਾਂ ਹਾਂਜੀ।
ਇਹ ਕਹਿੰਦੇ ਤੁਸੀਂ ਬਹਿ ਜਾਓ, ਮੈਂ ਤੁਹਾਨੂੰ ਦੱਸਦੇ ਹਾਂ, ਬੈਠੇ ਬੈਠੇ ਰਹੋ, ਬੈਠੇ ਰਹੋ।
ਸਾਨੂੰ ਖੁਸ਼ੀ ਇੱਕ ਗੱਲ ਦੀ ਹੋਰ ਹੋਈ ਕਿ ਸਾਂਝੇ ਘਰ ਨੇ ਹਰ ਵਰਗ ਦੇ ਲੋਕਾਂ ਨੂੰ ਸਮੋਇਆ ਤੇ ਬਜ਼ੁਰਗਾਂ ਨੂੰ ਭਾਜੀ ਉਹਨੇ ਪਿੱਛੇ ਬੈਠੇ ਨੇ, ਕਹਿੰਦੇ ਅਸੀਂ 3-4 ਦਿਨ ਪਹਿਲਾਂ ਅਸੀਂ ਅੱਜ ਫੇਰ ਆ ਗਏ
ਹਾਂਜੀ ਹਾਂਜੀ ਹਾਂਜੀ
ਹਾਂ।
ਹਨਾ।
ਹਾਂਜੀ।
ਨਹੀਂ, ਇਹਨਾਂ ਦਾ ਬੇਟਾ ਦੇਖੋ ਜਦ ਆਇਆ, ਉਹ ਸੁੱਤਾ ਉੱਠਿਆ ਸੀ, ਥੋੜਾ ਜਿਹਾ ਬੱਚੇ ਹੁੰਦੇ ਆ ਨਾ ਇਰੀਟੇਟ
ਤੇ ਕੱਲ ਸਾਡੇ ਕੋਲ
ਹਾਂ, ਸੁੱਤਾ ਉੱਠਿਆ, ਹਾਂਜੀ ਹਾਂਜੀ।
ਜੇ, ਮੈਨੂੰ ਲੱਗਿਆ ਉਹ ਵੀ ਔਖਾ ਜਿਹਾ, ਕਹਿੰਦੇ ਸੁੱਤਾ ਉੱਠਿਆ, ਉਹ ਦੇਖੋ ਹੁਣ ਉਹ
ਹਾਂ, ਹੁਣ ਖੇਡ ਰਿਹਾ।
ਝੂਲੇ ਲੈਂਦਾ ਨਾ।
ਆਰਾਮ ਨਾਲ ਖੇਡ ਰਿਹਾ ਆ ਨਾ।
ਹਾਂਜੀ ਹਾਂਜੀ
ਆਹ ਚੀਜ਼ ਸਾਨੂੰ ਬਹੁਤ ਹੀ ਸਕੂਨ ਦਿੰਦੀ ਆ।
ਕੱਲ ਸਾਨੂੰ ਯੰਗਸਟਰ ਬੱਚੇ ਮਿਲੇ
ਹਾਂ।
ਹਾਂਜੀ ਹਾਂਜੀ
ਸ਼ਹਿਰ ਤੋਂ ਆਏ, ਉਹਨਾਂ ਨੇ ਆਉਂਦੀ ਮੈਂ ਭੱਜ ਕੇ ਜਾ ਕੇ, ਜਦੋਂ ਮੈਨੂੰ ਯੰਗ ਬੱਚੇ ਮਿਲ ਜਾਣ ਮੈਨੂੰ ਹੁੰਦਾ ਕਿ ਮੈਂ ਯਾਰ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਕੋਲ ਬੱਚੇ ਆਏ ਨੇ।
ਹੂੰ।
ਉਹ ਇੰਨੀ ਜਿਵੇਂ ਤੁਸੀਂ ਆਏ ਹੋ, ਇੰਨੀ ਭੱਜ ਕੇ ਆਇਆ ਮੁੰਡਾ ਮੂਹਰੇ ਨੂੰ, ਕਹਿੰਦਾ ਜੀ ਮੈਂ ਤਾਂ ਹਫ਼ਤੇ 'ਚ 3 ਦਿਨ ਆਉਣਾ ਇੱਥੇ। ਮੈਂ ਕਿਹਾ ਪੁੱਤ ਮਿਲਿਆ ਨਹੀਂ ਕਦੇ।
ਹਾਂ
ਕਹਿੰਦਾ ਜੀ ਜੱਕ ਜਾਨਾ।
ਹਾਂ
ਉਹਦੇ ਨਾਲ 2 ਬੱਚੇ ਹੋਰ ਸੀ। ਸਾਡੀ 5-10 ਮਿੰਟ 'ਚ ਗੱਲ ਹੋਈ।
ਜੀ ਹਾਂਜੀ।
ਉਹਦੇ ਨਾਲ ਦੇ ਮੁੰਡੇ ਕਹਿੰਦੇ ਜੀ ਦੇਖ ਲਓ ਅਸੀਂ ਇੱਥੇ ਆਉਣਾ ਨਹੀਂ ਸੀ ਚਾਹੁੰਦੇ, ਹੁਣ ਅਸੀਂ ਇਹਨੂੰ ਐਪਰੀਸ਼ੀਏਟ ਕਰਾਂਗੇ ਕਿਉਂਕਿ ਸਾਨੂੰ ਇੱਥੇ ਲੈ ਆਇਆ।
ਹਾਂ
ਲੈ
ਹੁਣ ਦੇਖੋ ਇਹ ਗੱਲਾਂ ਇੱਕ ਬੀਜ ਰੂਪ ਦੇ ਵਿੱਚ ਜਾ ਰਹੀਆਂ ਹਾਲੇ,
ਹਾਂ।
ਹਾਂ,
ਇਹ ਪਿਆਰ ਦੇ ਸੁਨੇਹੇ ਨੇ
ਹੂੰ
ਇਹ ਪਿਆਰ ਦਾ ਸੁਨੇਹਾ ਬਹੁਤ ਦੂਰ ਤੱਕ ਜਾਊਗਾ ਜੀ।
ਸਾਂਝਾ ਘਰ ਦੇ ਵਿੱਚ ਹਨਾ। ਉਹ ਫਿਰ ਜਦੋਂ ਜਾਂਦਾ, ਫਿਰ ਉਹ ਜੰਮਦਾ, ਫਿਰ ਉਹ ਪੌਦਾ ਬਣਦਾ, ਫਿਰ ਉਹਨੂੰ ਫਲ ਲੱਗਦਾ ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ
ਤੇ ਆਪਾਂ ਇਹ ਖੁਸ਼ਕਿਸਮਤੀ ਸਮਝੀਏ ਕਿ ਇਹ ਇੱਕ ਸੁਨੇਹਾ ਆ ਹਰ ਵਰਗ ਦੇ ਲੋਕਾਂ ਨੂੰ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਇਹੋ ਜਿਹੀਆਂ ਜਗ੍ਹਾ ਪੂਰੇ ਪੰਜਾਬ 'ਚ ਬਣਨ,
ਹੂੰ।
ਬਿਲਕੁਲ।
ਅਸੀਂ ਉਹਦੀ ਸਪੋਰਟ ਕਰਨੀ ਚਾਹੁੰਦੇ ਹਾਂ। ਇਹਦੇ ਵਿੱਚ ਸਾਰਾ ਕੁਝ ਆ, ਇਹਦੇ 'ਚ ਭਾਈਚਾਰਾ ਵੀ ਹੈ, ਇਹ 'ਚ ਰੁਜ਼ਗਾਰ ਵੀ ਹੈ,
ਬਾ
ਹਾਂ
ਇਹਦੇ 'ਚ ਮੇਲਾ ਗੇਲਾ ਵੀ, ਇਹ 'ਚ ਸਾਡੀ ਸਿਹਤ ਵੀ ਆ। ਇਹ ਇੱਕ ਐਸਾ ਮਾਡਲ ਜੀਵਨ ਦਾ ਬਣ ਰਿਹਾ ਜਿਹਦੇ ਵਿੱਚ ਕੁਝ ਵੀ ਔਖਾ ਨਹੀਂ, ਸੌਖਾ ਸੌਖਾ ਬਸ। ਕਿਉਂ ਸੌਖਾ ਕਿਉਂ ਆ? ਕਿਉਂਕਿ ਸਾਰੇ ਇੱਕ ਦੂਜੇ ਨਾਲ ਪ੍ਰੇਮ ਕਰਦੇ ਨੇ, ਸਾਰੇ ਇੱਕ ਦੂਜੇ ਨੂੰ ਸਹਿਯੋਗ ਕਰਦੇ ਨੇ, ਇਸ ਕਰਕੇ ਸੌਖਾ।
ਹਾਂਜੀ।
ਇੱਕ ਘਰ 'ਚ ਆਪਾਂ ਦੇਖਿਆ ਜੇ ਇੱਕ ਘਰ ਦੇ ਵਿੱਚ 4 ਬੰਦਿਆਂ ਦੇ ਰਾਹ ਵੱਖੋ ਵੱਖਰੇ ਹੋ ਜਾਣ, ਘਰ ਕੀ ਬਣ ਜਾਂਦਾ?
ਘਰ ਕੀ
ਜੇ ਇੱਕ ਪਾਸੇ ਨੂੰ ਹੋ ਜਾਣ ਤਾਂ ਕੀ ਬਣ ਜਾਂਦਾ?
ਹਾਂ, ਤਾਂ ਫਿਰ
ਇਹ ਉਹੀ ਹੈ ਜੀ।
ਬਾਕੀ ਸਿਆਣੇ ਕਹਿੰਦੇ ਹੁੰਦੇ ਜਿਹੜੇ ਘਰ ਦੇ ਭਾਗ ਆ ਦੇਹੜੀਓਂ ਪਤਾ ਲੱਗ ਜਾਂਦੇ ਆ, ਤੇ ਇਹ ਮਤਲਬ ਇਹੋ ਜਿਹੀ ਦੇਹੜੀ ਪਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਬਣਾਤੀ ਵੀ ਇੱਥੇ ਬੰਦੇ ਨੂੰ ਪੋਜ਼ਿਟਿਵ ਐਨਰਜੀ ਮਿਲੂਗੀ, ਸਕੂਨ ਮਿਲੂਗਾ।
ਹਾਂ। ਇਹ ਦੂਜੀ ਅਖੀਰ ਚ ਹਾਸੇ ਵਾਲੀ ਗੱਲ ਕਰਦੇ ਵੀ ਜਿਹੜੀ ਅਸੀਂ ਗੱਲ ਦੱਸੀ ਆ ਸੱਚੀਓ ਇਹਦਾ ਮੁੰਡਾ 19 ਸਾਲਾਂ ਦਾ ਭਾਈ,
ਮੁੰਡਾ 19 ਸਾਲਾਂ ਦਾ ਬਾਈ,
ਹਾਂ
ਕਿਤੇ ਦਾ ਮਜ਼ਾਕ ਨਾ ਸਮਝ ਲਿਓ, ਨਹੀਂ ਇਹਦੀ ਇਨਕੁਆਰੀ ਕਰ ਲਿਓ।
ਵਾਕਿਆ ਬਾਈ। ਨਹੀਂ ਨਹੀਂ ਨਹੀਂ,
ਵਿਕਰਮ ਹਾਂ ਇਹ ਹਾਕੀ ਦਾ ਤਕੜਾ ਪਲੇਅਰ ਹੈ ਸਾਡਾ
ਵਿਕਰਮ ਸਿੰਘ ਕਹਿ ਸਹੀ ਗੱਲ ਹੈ।
ਮੈਂ
ਹਾਂਜੀ ਹਾਂਜੀ,
ਮੁੰਡਾ, ਭੰਗੜਾ ਇਹਨੇ ਵੀ ਪਾਇਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪੜ੍ਹਿਆ।
ਭੰਗੜਾ ਵੀ ਪਾਇਆ ਜੀ, ਅਜੇ ਵੀ ਪਾਉਣਾ ਜੀ।
ਅੱਛਾ ਮੇਰੀ ਖੁਸ਼ੀ ਕੀ ਹੁੰਦੀ ਸੀ ਜਦੋਂ ਵਿਕਰਮ ਵਰਗੇ ਬੱਚਿਆਂ ਨਾਲ ਮੇਰੀ ਸਾਂਝ ਪੈਣੀ, ਮੇਰੇ ਵਰਗੇ ਨੇ ਫੁੱਲੇ ਨਾ ਸਮਾਉਣਾ, ਯਾਰ ਵਿਕਰਮ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਪੜ੍ਹਿਆ, ਮੈਂ ਜੱਟ ਬੂਟ ਬੰਦਾ ਹਨਾ,
ਠੀਕ ਹੈ ਜੀ।
ਹਾਂ।
ਹਾਂਜੀ ਹਾਂਜੀ,
ਅਸੀਂ ਵੀ ਖੁਸ਼ ਇਹ ਵੀ ਖੁਸ਼ ਹਨਾ, ਸਾਰੇ ਖੁਸ਼ ਹੋਈ ਆ।
ਅੱਜ ਜਾ ਕੇ ਆਪਣੀ ਮਾਤਾ ਦੇ ਦੋ ਵਾਰ ਪੈਰੀ ਹੱਥ ਲਾਈ।
ਬਸ ਲਾ ਲੈਣੇ
ਸਹੀ ਗੱਲ ਹੈ,
ਹਾਂ, ਜਿਹਨੇ ਇੰਨਾ ਸੋਹਣਾ ਪੁੱਤ ਜੰਮਿਆ ਹੈ।
ਸਹੀ ਗੱਲ ਹੈ, ਬਿਲਕੁਲ ਬਿਲਕੁਲ
ਇਹ ਹੱਸਦਾ ਵੀ ਆ ਕੱਲਾ, ਇਹ ਨਹੀਂ ਕਿ ਰੈਗੂਲਰ, ਇਹ
ਨਾਲੇ ਕਹਿੰਦੀ ਮਿਰਚਾਂ ਵਾਰ ਦੋ, ਬਹੁਤ ਕੰਪਲੀਮੈਂਟ ਮਿਲੇ ਆ।
ਸਾਨੂੰ ਜੀ ਭੰਗੜੇ 'ਚ ਸਿਖਾਇਆ ਹੀ ਇਹ ਹੁੰਦਾ ਵੀ ਜਿੰਨੇ ਮਰਜ਼ੀ ਤੁਸੀਂ ਥੱਕ ਜਾਓ, ਹੱਸਦੇ ਰਹਿਣਾ,
ਐਡਵੈਂਚਰਸ ਆ।
ਹੱਸਦੇ ਰਹਿਣਾ,
ਹਾਂ,
ਹੱਸਦੇ ਰਹਿਣਾ।
ਹਾਂ ਹਾਂ
ਸਾਡੇ ਬੇਟੇ ਨਾਲ ਦੀ ਸਾਂਝ ਅਲੱਗ ਤੌਰ ਤੇ, ਇਹ ਇਕੱਠੇ ਹੁੰਦੇ ਨੇ।
ਠੀਕ ਹੈ।
ਇਹਨੇ ਉਹਨੂੰ ਮੋਟਰਸਾਈਕਲ ਸਿਖਾਇਆ, ਇਹਨੇ ਉਹਨੂੰ ਮੋਟਰਸਾਈਕਲ ਦਿੱਤਾ ਵੀ ਆਪਣਾ, ਹਨਾ, ਵੀ ਤੂੰ ਚਲਾ।
ਅੱਛਾ ਜੀ। ਠੀਕ ਹੈ ਜੀ।
ਅੱਜ ਇਹਦਾ ਹੀ ਦਿੱਤਾ ਮੋਟਰਸਾਈਕਲ, ਚਲਾਉਂਦਾ ਉਹ।
ਠੀਕ ਹੈ, ਠੀਕ ਠੀਕ।
ਇਹ ਜਿਹੜੀਆਂ ਸਾਂਝਾਂ ਨੇ ਜੀ, ਇਹ ਬੜੀਆਂ ਖੂਬਸੂਰਤ ਨੇ, ਵੱਡੀਆਂ ਦੌਲਤ। ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਕਿ ਜਿਹੜੀਆਂ ਪਵਿੱਤਰ ਸਾਂਝਾਂ ਨੇ ਨਾ, ਪਵਿੱਤਰ ਸਾਂਝਾਂ ਨੂੰ ਤੁਸੀਂ ਐਵੇਂ ਨਾ ਸਮਝੇ, ਇਹ ਦੌਲਤ ਨਾਲੋਂ ਵੀ ਜ਼ਿਆਦਾ ਮਹਿੰਗੀਆਂ ਹੁੰਦੀਆਂ ਨੇ,
ਹਾਂਜੀ ਹਾਂਜੀ।
ਹਾਂ, ਬਿਲਕੁਲ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਰ ਉਹ ਪਵਿੱਤਰ ਹੋ।
ਹੂੰ।
ਹੋਣ ਪਵਿੱਤਰ।
ਜੇ ਉਹਦੀ ਪਵਿੱਤਰਤਾ ਚੱਲ ਗਈ, ਉਹਦੀ ਨਾਲ ਵੈਲਿਊ ਚੱਲ ਗਈ। ਜੇ ਉਹ ਪਵਿੱਤਰ ਨੇ, ਉਹ 'ਚ ਕੁਝ ਕਰਨਾ ਨਹੀਂ ਪੈਣਾ, ਉਹ 'ਚ ਆਪਣੇ ਆਪ ਕੁਝ ਵਾਪਰਨਾ।
ਸਹੀ ਗੱਲ।
ਅੱਜ ਮਨ ਦੀਆਂ ਦੋ ਰੀਝਾਂ ਪੂਰੀਆਂ ਹੋਈਆਂ।
ਅੱਛਾ ਜੀ,
ਪਹਿਲੀ ਤਾਂ ਇਹ ਹੋਈ ਕਿ ਕਦੇ ਯਾਰ ਸਬੱਬ ਬਣਿਆ ਕਿ ਭਾਜੀ ਇਕੱਠੇ ਹੋਏ ਤਾਂ ਆਪਾਂ ਉੱਥੇ ਜਾਵਾਂਗੇ।
ਹਾਂਜੀ,
ਹਾਂਜੀ।
ਦੂਜੀ, ਤੁਹਾਡੀ ਜਦੋਂ ਵੀਡੀਓ ਦੇਖਦੇ ਤੇ ਇਹ ਸੁਣਦੇ ਸੋਚਿਆ ਤਾਂ ਯਾਰ ਜੇ ਕਦੇ ਸਬੱਬ ਬਣਿਆ
ਹਾਂ,
ਹਾਂ,
ਤਾਂ ਸ਼ਾਇਦ ਇਹਨਾਂ ਦੀ ਵੀਡੀਓ 'ਚ ਕਦੇ
ਆ ਜਾ।
ਅੱਛਾ, ਕਮਾਲ ਆ। ਆ ਦੇਖੋ, ਇਹ ਤਾਂ ਆਪਾਂ ਪਲਾਨ ਤਾਂ ਨਹੀਂ ਕੀਤਾ,
ਹਾਂ
ਇਹ ਤੁਸੀਂ ਦੇਖੋ ਜੀ,
ਮੈਨੀਫੈਸਟ
ਇਹ ਸੋਚਿਆ
ਇਹ ਜਿਹੜੀ ਮੈਨੀਫੈਸਟੇਸ਼ਨ ਹੈ ਨਾ, ਇਹ ਟਰੂ ਸੀਗੀ, ਇਹ ਤਾਂ ਪੂਰੀ ਹੋਈ ਹੈ।
ਹਾਂ ਹਾਂ ਹਾਂ,
ਇਹ ਦਿਲੋਂ ਸੀ।
ਇਹ ਦਿਲੋਂ ਸੀ।
ਦਿਲੋਂ ਸੀਗੀ, ਹਾਂ ਹਾਂ
ਹਾਂ
ਕਸਮ ਲੱਗੇ ਕਿ ਉਦੋਂ ਐਂ ਲੱਗ ਸੋਚਿਆ ਯਾਰ, ਫਿਰ ਤਾਂ ਯਾਰ ਸ਼ਾਇਦ ਕਦੇ ਪ੍ਰਮਾਤਮਾ ਦਇਆ ਕਰ ਦੇਵੇ,
ਹਾਂ
ਹਾਂ,
ਹੁਣ ਮੈਂ ਜਦੋਂ ਉੱਥੋਂ ਭੈਣ ਜੀ ਨਾਲ ਆ ਰਿਹਾ ਸੀ ਨਾ,
ਉਹਨੇ ਦਇਆ ਕਰੀ।
ਹਾਂ,
ਮੇਰੇ ਮਨ 'ਚ ਇਹ ਨਹੀਂ ਸੀ, ਮੈਂ ਕਿਹਾ ਆਪਾਂ ਵੀਰ ਜੀ ਨੂੰ ਮਿਲਣਾ, ਇੱਕ ਯਾਦਗਾਰੀ ਫੋਟੋ ਕਰਾਉਣੀ ਆ ਵੀ ਇਹਨਾਂ ਨੂੰ ਮਤਲਬ ਬਹੁਤ ਸਾਰੇ ਲੋਕ ਆ ਰਹੇ ਮਿਲਣ, ਆਪਾਂ ਇਹਨਾਂ ਦਾ ਟਾਈਮ ਨਹੀਂ ਵੇਸਟ ਕਰਨਾ ਤੇ ਉਹ ਤੋਂ ਬਾਅਦ ਆਪਾਂ ਚਾਹ ਪੀਂਦੇ ਆ ਨਾ। ਪਰ ਸਬੱਬ ਬਣ ਗਿਆ ਕਿ ਵੀਡੀਓ ਬਣ ਗਈ ਸਾਡੀ।
ਵੀਡੀਓ ਬਣ ਗਈ ਸੀ, ਹਾਂ
ਲੈ ਵੀ ਵਿਕਰਮ, ਹੁਣ ਜਵਾਕਾਂ ਨੂੰ ਜਾ ਕੇ ਕਹਿ ਦੇ, ਕਹਿ ਵੀ ਮੈਨੂੰ ਤਾਂ ਆਪਣੇ ਬਾਰੇ ਭੁਲੇਖਾ ਹੀ ਸੀ ਵੀ ਜੇ ਤਾਂ ਵਿਆਹ ਕਰਾਉਣਾ ਕਰਾ ਲਓ, ਨਹੀਂ ਮੈਂ ਕਰਾ ਲੈਣਾ।
ਹਾਂਜੀ,
ਉਹ ਠੀਕ ਹੈ ਨਾ ਭਾਜੀ?
ਸਹੀ ਗੱਲ ਹੈ, ਸਹੀ।
ਹੁਣ ਅਜੇ ਉਮਰੇ 30 ਸਾਲ ਹੋਈ ਆ, ਉਮਰੇ ਕੋਈ ਨਹੀਂ ਹੋਈ।
ਹਾਂ
ਚਲੋ ਉਮਰ ਵੀ ਦੱਸ ਦੇ ਹੁਣ।
ਮੇਰੀ ਉਮਰ ਜੀ 44 ਹੈ ਜੀ, 44 ਇਅਰਸ ਓਲਡ।
ਕਿਆ ਕਿਉਂ ਜਸ਼ਨ, 14 ਸਾਲ ਘੱਟ ਲੱਗਦਾ ਮੁੰਡਾ, ਤੂੰ ਹੀ ਬੀਤੀ ਜਾਨਾ ਹੁਣੇ।
ਹਾਂ
ਇਹ 10 ਸਾਲ ਦਾ ਵਿਆਹ ਹੋਇਆ ਨਾ ਅਜੇ।
ਹਾਂ ਹਾਂ
ਚਲੋ ਮਿਹਰਬਾਨੀ ਭਾਜੀ, thank you ਭਾਜੀ, thank you ਭਾਜੀ, ਬਹੁਤ ਖੁਸ਼ੀ ਹੋਈ ਮਿਲ ਕੇ,
ਠੀਕ ਹੈ ਜੀ, ਬਹੁਤ ਮਿਹਰਬਾਨੀ। ਚਲੋ ਬੜੀਆਂ ਖੁਸ਼ੀਆਂ। ਹਾਂਜੀ
ਓਕੇ ਵੀਰੇ ਯਾਰ,
thank you.
ਕਿਰਪਾ ਜੀ।
ਸੱਚੀ ਯਾਰ ਰੂਹ ਖੁਸ਼।
ਹਾਂ, ਹੁਣ ਇੱਕ ਇੱਕ ਕੱਪ ਚਾਹ ਪੀਣੀ ਆ ਆਪਾਂ ਜਾਣ ਤੋਂ ਪਹਿਲਾਂ।
ਹਾਂ ਹਾਂ,
ਹਾਂ, ਬਣਾਓ ਨਾ ਚਾਹ।
ਹਾਂ, ਵੈਰੀ ਗੁੱਡ। ਹਾਂ ਹਾਂ, ਆ ਜਾਓ ਸਿੱਧੇ।
ਚਲੋ ਠੀਕ, ਤੁਸੀਂ ਮੈਨੂੰ ਨੰਬਰ ਦਿਓ ਭਾਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂ, ਆ ਜਾਓ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।